ਸੱਚਖੰਡ ਤੋਂ ਆਇਆ ਜੋਗੀ ਦੇਵਨ ਦਾਤਾਂ ਨਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ ਦੇਵਨ ਦਾਤਾਂ ਨਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ। ਸੂਰਜ ਵਾਂਗੂ ਤੇਜ ਤੇ ਸੋਹਣਾ ਮੁਖੜਾ ਉਹਦਾ ਲੱਗਦਾ ਏ, ਵਾਂਗ ਫਕੀਰਾਂ ਰਹਿੰਦਾ ਏ ਪਰ ਸਭ ਦਾ ਰਾਜਾ ਲੱਗਦਾ ਏ। ਸੂਰਜ ਵਾਂਗੂ ਤੇਜ ਤੇ ਸੋਹਣਾ ਮੁਖੜਾ ਉਹਦਾ ਲੱਗਦਾ ਏ, ਵਾਂਗ ਫਕੀਰਾਂ ਰਹਿੰਦਾ ਏ ਪਰ ਸਭ ਦਾ ਰਾਜਾ ਲੱਗਦਾ ਏ। ਲੱਖਾਂ ਅੱਖਾਂ ਦਰਸ ਦੀਵਾਨੀਆਂ ਉਹਦੀ ਇੱਕ ਮੁਸਕਾਨ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ ਦੇਵਨ ਦਾਤਾਂ ਨਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ। ਫੁੱਲਾਂ ਦੀ ਕੋਈ ਜਾਤ ਨ ਹੁੰਦੀ, ਖੁਸ਼ਬੂ ਦੇਵਨ ਸਾਰਿਆਂ ਨੂੰ। ਹਵਾ ਵੀ ਇੱਕੋ ਜੀਵਨ ਦਿੰਦੀ ਕੁੱਲੀਆਂ ਅਤੇ ਚੁਬਾਰਿਆਂ ਨੂੰ। ਫੁੱਲਾਂ ਦੀ ਕੋਈ ਜਾਤ ਨ ਹੁੰਦੀ, ਖੁਸ਼ਬੂ ਦੇਵਨ ਸਾਰਿਆਂ ਨੂੰ। ਹਵਾ ਵੀ ਇੱਕੋ ਜੀਵਨ ਦਿੰਦੀ ਕੁੱਲੀਆਂ ਅਤੇ ਚੁਬਾਰਿਆਂ ਨੂੰ। ਸੁਭਾ ਦੀ ਕਰ ਲੈ ਤੁਲਨਾ ਭਾਵੇਂ ਹੋਵਣ ਗੱਲਾਂ ਸ਼ਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ ਦੇਵਨ ਦਾਤਾਂ ਨਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ। ਸੁਣ ਲੈ ਸਤਸੰਗ ਕਰ ਲੈ ਸੇਵਾ, ਪੜ੍ਹ ਲੈ ਅੰਮ੍ਰਿਤ ਬਾਣੀ ਤੂੰ। ਦੌਲਤ ਸ਼ੋਹਰਤ ਨਾਲ ਨ ਜਾਣੀ, ਇਹੋ ਨਾਲ ਲੈ ਜਾਣੀ ਤੂੰ। ਸੁਣ ਲੈ ਸਤਸੰਗ ਕਰ ਲੈ ਸੇਵਾ, ਪੜ੍ਹ ਲੈ ਅੰਮ੍ਰਿਤ ਬਾਣੀ ਤੂੰ। ਦੌਲਤ ਸ਼ੋਹਰਤ ਨਾਲ ਨ ਜਾਣੀ, ਇਹੋ ਨਾਲ ਲੈ ਜਾਣੀ ਤੂੰ। ਕਿਸੇ ਨ ਦੇਖਣਾ ਰੁਤਬਾ ਉਥੇ, ਕਦਰਾਂ ਨੇ ਸੁਭ ਕਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ ਦੇਵਨ ਦਾਤਾਂ ਨਾਮ ਦੀਆਂ। ਕਰ ਲੈ ਤਿਆਰੀ ਆ ਗਈਆਂ ਜਿੰਦੇ ਚਿੱਠੀਆਂ ਤੇਰੇ ਨਾਮ ਦੀਆਂ। ਸੱਚਖੰਡ ਤੋਂ ਆਇਆ ਜੋਗੀ।